ਮਹੱਲਾ ਤੀਜਾ। ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ, ਅੰਧੇ ਕਰਮ ਕਮਾਏ। ਸ਼ਬਦੇ ਸਿਉ ਚਿਤ ਨ ਲਾਵਈ, ਜਿਤ ਸੁਖ ਵਸੈ ਮਨ ਆਏ। ਤਾਮਸ ਲੱਗਾ ਸਦਾ ਫਿਰੇ, ਅਹਨਿਸ ਜਲਤ ਬਿਹਾਏ। ਜੋ ਤਿਸ ਭਾਵੈ ਸੋ ਥੀਏ, ਕਹਿਣਾ ਕਿਛੂ ਨ ਜਾਏ। ਮਹੱਲਾ ਤੀਜਾ। ਸਤਿਗੁਰੂ ਫਰਮਾਇਆ ਕਾਰੀ ਕਰੇ ਹੋ, ਗੁਰੂ ਦੁਆਰੇ ਹੋਏ ਕੈ ਸਾਹਿਬ ਸਮਾਲਿਓ। ਸਾਹਿਬ ਸਦਾ ਹਜੂਰ ਹੈ, ਭਰਮੇ ਕੇ ਛੋੜ ਕਟ ਗਏ, ਅੰਤਰ ਜੋਤ ਧਰੇ ਹੋ। ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਇਹੋ ਲਾਏ ਹੋ। ਸਤਿਗੁਰ ਕਾ ਭਾਣਾ ਚਿਤ ਰਖੋ, ਸੰਜਮ ਸੱਚਾ ਨੇਹੋ। ਨਾਨਕ ਇੱਥੇ ਸੁਖੇ ਅੰਦਰ ਰਖਸੀ, ਅੱਗਿਓਂ ਹਰ ਸਿਉ ਕੇਲ ਕਰਿਓ। ਪੌੜੀ। ਆਪੇ ਭਾਰ ਅਠਾਰਾਂ ਬਨਸਪਤ, ਆਪੇ ਹੀ ਫਲ ਲਾਏ। ਆਪੇ ਮਾਲੀ ਆਪ ਸਭ ਸਿੰਚੈ, ਆਪੇ ਹੀ ਮੋਹ ਪਾਏ। ਆਪੇ ਕਰਤਾ ਆਪੇ ਭੁਗਤਾ, ਆਪੇ ਦੇ ਦਿਵਾਏ। ਆਪੇ ਸਾਹਿਬ ਆਪੇ ਹੈ ਰਾਖਾ, ਆਪੇ ਰਹਿਆ ਸਮਾਏ। ਜਨ ਨਾਨਕ ਵਡਿਆਈ ਆਖੇ ਹਰ ਕਰਤੇ ਕੀ, ਜਿਸਨੂੰ ਤਿਲ ਨਾ ਤਮਾਏ। ਆਪੇ ਸਾਹਿਬ ਆਪ ਹੈ ਰਾਖਾ, ਆਪੇ ਰਹਿਆ ਸਮਾਏ। ਜਨ ਨਾਨਕ ਵਡਿਆਈ ਆਖੇ ਹਰ ਕਰਤੇ ਕੀ, ਜਿਸਨੂੰ ਤਿਲ ਨਾ ਤਮਾਏ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਤਸਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤ ਸੰਗਤ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਅੰਮ੍ਰਿਤ ਵੇਲਾ ਬਖਸ਼ਿਆ। ਆਓ, ਜੋ ਲੜੀਵਾਰ ਸ਼ਬਦ ਹੈ, ਸਮਾਂ ਸੀਮਤ ਹੈ, ਉਸ ਨੂੰ ਆਪਾਂ ਗੁਰੂ ਦੀ ਕਿਰਪਾ ਦੇ ਨਾਲ ਸਰਵਣ ਕਰੀਏ। ਗੁਰੂ ਅਮਰਦਾਸ ਮਹਾਰਾਜ ਦਾ ਅੱਜ ਦਾ ਲੜੀਵਾਰ ਸ਼ਬਦ ਹੈ, ਗੁਰੂ ਗ੍ਰੰਥ ਸਾਹਿਬ ਦਾ ਅੰਗ ਹੈ ਪੰਜ ਸੌ ਚੁਰੰਜਾ।
ਮਹਾਰਾਜ ਬਖਸ਼ਿਸ਼ ਕਰਦੇ ਨੇ, ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ, ਅੰਧੇ ਕਰਮ ਕਮਾਏ। ਗੁਰੂ ਗੁਰੂ ਨੂੰ ਮਿਲਣ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਸਾਰਾ ਸੰਸਾਰ ਜਿਹੜਾ ਹੈ ਉਹ ਬਲਾਈਂਡ ਹੈ, ਅੰਨ੍ਹਾ ਹੈ ਅਤੇ ਕੰਮ ਵੀ ਅੰਨ੍ਹੇ ਕਰ ਰਹੇ ਕਰ ਰਿਹਾ ਹੈ ਜਾਂ ਕਰਦਾ ਹੈ। ਨਾਨਕ ਬਿਨ ਸਤਿਗੁਰ ਭੇਟੇ, ਮਤਲਬ ਆਪਣੇ ਸਤਿਗੁਰ ਨੂੰ ਮਿਲਣ ਤੋਂ ਬਿਨਾਂ ਜਗ ਅੰਧ ਹੈ, ਅੰਧੇ ਕਰਮ ਕਮਾਏ। ਸਾਫ਼ ਸਾਫ਼ ਮਹਾਰਾਜ ਜੀ ਨੇ ਫਰਮਾਨ ਕੀਤਾ ਵੀ ਸਾਰਾ ਹੀ ਜੱਗ, ਸਾਰੇ ਜੱਗ ਨੂੰ ਕਹਿ ਦਿੱਤਾ। ਜੱਗ ਦੇ ਵਿੱਚ ਮੈਂ ਵੀ ਆ ਗਿਆ, ਤੁਸੀਂ ਆ ਗਏ, ਸਾਰੇ ਧਰਮਾਂ ਦੇ ਲੋਕ ਆ ਗਏ, ਸਾਰੇ ਹੀ ਜਾਤਾਂ ਦੇ ਲੋਕ ਆ ਗਏ, ਵੀ ਜਿਹੜੇ ਮਤਲਬ ਸ਼ਬਦ ਨੂੰ ਜਪਦੇ ਨਹੀਂ, ਸ਼ਬਦ ਦੀ ਭੇਟ ਨਹੀਂ ਚੜ੍ਹਦੇ ਜਾਂ ਗੁਰੂ ਦੇ ਅੱਗੇ ਆਪਣੇ ਆਪ ਨੂੰ ਭੇਟ ਨਹੀਂ ਕਰਦੇ, ਉਹ ਮਹਾਰਾਜ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ ਅਗਿਆਨੀ ਨੇ। ਅੰਧੇ ਦਾ ਮਤਲਬ ਅਗਿਆਨੀ ਹੁੰਦਾ, ਉਹ ਅਗਿਆਨਤਾ ਦੇ ਵਿੱਚ ਜੀਵਨ ਬਤੀਤ ਕਰ ਜਾਂਦੇ ਨੇ। ਦੇਖੋ, ਜੀਵਨ ਸਾਨੂੰ ਗੁਰੂ ਗ੍ਰੰਥ ਸਾਹਿਬ ਮਿਲਿਆ, ਆਪਾਂ ਸਿੱਖਾਂ ਦੇ ਘਰ ਪੈਦਾ ਹੋਏ ਹਾਂ, ਆਪਾਂ ਇਹ ਗੀਤਾ, ਰਮਾਇਣ, ਠੀਕ, ਆਪਾਂ ਉਹਨਾਂ ਦਾ ਸਤਿਕਾਰ ਜ਼ਰੂਰ ਕਰਦੇ ਹਾਂ, ਪਰ ਆਪਾਂ ਜਿਹੜੀ ਪ੍ਰੋਪਰ ਸੇਧ ਜਿਹੜੀ ਹੈ ਨਾ, ਉਹ ਗੁਰੂ ਗ੍ਰੰਥ ਸਾਹਿਬ ਤੋਂ ਲੈਂਦੇ ਹਾਂ। ਅਤੇ ਜੇ ਸਾਡਾ ਕਿੰਨੇ ਕਿੰਨਾ ਵੱਡਾ ਜੀਵਨ, ਕਿੰਨੇ ਸਾਲ ਲੰਘ ਗਏ, ਜੇ ਉਹਦੇ ਵਿੱਚ ਵੀ ਆਪਾਂ ਗੁਰਮਤਿ ਦੇ ਧਾਰਨੀ ਨਾ ਹੋਏ ਤੇ ਫਿਰ ਬਹੁਤ ਅਫਸੋਸ ਹੋਵੇਗਾ, ਬਹੁਤ ਘਾਟਾ ਹੋਏਗਾ, ਕਿਉਂਕਿ ਬਹੁਤ ਵੱਡਾ ਗਿਆਨ ਸੁਣਦਿਆਂ ਨੂੰ ਸਾਨੂੰ ਬਹੁਤ ਚਿਰ ਹੋ ਗਿਆ। ਇਹ ਜਿਹੜਾ ਸਾਡੇ ਜੀਵਨ ਦਾ ਅੰਗ ਬਣ ਜਾਣਾ ਚਾਹੀਦਾ ਸੀ, ਸਾਡੇ ਕਰਮਾਂ ਵਿੱਚ, ਸੁਭਾਅ ਵਿੱਚ ਫਰਕ ਪੈ ਜਾਣਾ ਚਾਹੀਦਾ ਸੀ, ਸਾਡਾ ਜੀਵਨ ਬੜਾ ਉੱਚਾ ਤੇ ਸੁੱਚਾ ਹੋ ਜਾਣਾ ਚਾਹੀਦਾ ਸੀ। ਸੋ ਜਿਸ ਦਾ ਇਸ ਤਰ੍ਹਾਂ ਨਹੀਂ ਹੋਇਆ, ਮਹਾਰਾਜ ਕਹਿੰਦੇ ਉਹ ਜਗ ਅੰਧ ਹੈ, ਅੰਧੇ ਕਰਮ ਕਮਾਏ। ਉਹ ਅਗਿਆਨਤਾ ਦੇ ਵਿੱਚ ਜੀਵਨ ਜੀ ਰਿਹਾ ਤੇ ਸਾਰਾ ਜੀਵਨ ਜਿਹੜਾ ਹੈ ਉਹ ਵਿਅਰਥਾ, ਬੇਅਰਥ ਜਿਹੜਾ ਜਾ ਰਿਹਾ। ਸ਼ਬਦੇ ਸਿਉ ਚਿੱਤ ਨਾ ਲਾਵਹੀ ਜਿਤ ਸੁਖ ਵਸੇ ਮਨ ਆਏ। ਮਹਾਰਾਜ ਜੀ ਕਹਿੰਦੇ ਜਿਸ ਸ਼ਬਦ ਨੇ ਸੁੱਖ ਦੇਣਾ ਉਹਦੇ ਨਾਲ ਮਨ ਨਹੀਂ ਲੱਗਿਆ ਜਾਂ ਮਨ ਨਹੀਂ ਲਾਉਂਦਾ, ਲਾਉਣਾ ਚਾਹੀਦਾ। ਸ਼ਬਦੇ ਸਿਉ ਚਿੱਤ ਨਾ ਲਾਵੇ, ਸ਼ਬਦ ਨਾਲ ਸਾਡਾ ਚਿੱਤ ਬਹੁਤ ਘੱਟ ਲੱਗਦਾ। ਜਿਹੜਾ ਜਿਸ ਨੇ ਸੁੱਖ ਦੇਣਾ, ਸ਼ਬਦ ਨੇ ਸੁੱਖ ਦੇਣਾ, ਇਹ ਮਹਾਰਾਜ ਜੀ ਨੇ ਸਮਝਾ ਸਮਝਾ ਦਿੱਤਾ। ਸ਼ਬਦ ਤੋਂ ਬਿਨਾਂ, ਨਾਮ ਤੋਂ ਬਿਨਾਂ ਕੋਈ ਵੀ ਅਜੇ ਤੱਕ ਸੁਖੀ ਨਹੀਂ ਹੋਇਆ। ਬਾਣੀ ਵਿੱਚ ਲਿਖਿਆ ਹੋਇਆ, ਧਨ ਖਾਟੇ ਵਾਸਤੇ ਵੀ ਲਿਖਿਆ, ਸੁਖ ਨਹੀਂ ਬਹੁਤੇ ਧਨ ਖਾਟੇ। ਮਤਲਬ ਸੰਸਾਰ ਦੀ ਕਿਸੇ ਵੀ ਵਸਤੂ ਨੂੰ ਪ੍ਰਾਪਤ ਕਰਨ ਤੋਂ, ਚਾਹੇ ਪਰਿਵਾਰ ਹੈ, ਚਾਹੇ ਕੁਟੰਬ ਹੈ, ਚਾਹੇ ਦੁਨੀਆ ਦੀ ਦੌਲਤ ਹੈ, ਚਾਹੇ ਦੁਨੀਆ ਦੀ ਵਡਿਆਈ ਹੈ, ਅਹੁਦੇ ਨੇ, ਬੜਾ ਕੁਛ ਹੈ। ਜਿਹੜਾ ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੈ। ਸੋ ਮਹਾਰਾਜ ਨੇ ਕਹਿਤਾ, ਨੌਵੇਂ ਪਾਤਸ਼ਾਹ ਨੇ ਵੀ, ਵੀ ਜਦਾ ਜੇ ਕੋਈ ਸੁੱਖ ਲੈਣਾ ਚਾਹੁੰਦਾ ਤੇ ਉਹ ਰਾਮ ਦੀ ਸ਼ਰਨ ਦੇ ਵਿੱਚ ਆ ਜਾਏ, ਗੁਰੂ ਦੀ ਸ਼ਰਨ ਵਿੱਚ ਆ ਜਾਏ, ਸ਼ਬਦ ਦੀ ਸ਼ਰਨ ਦੇ ਵਿੱਚ ਆ ਜਾਏ, ਉਹਨੂੰ ਸੁੱਖ ਮਿਲੇਗਾ। ਸੋ ਸ਼ਬਦੇ ਸਿਉ ਚਿਤ ਨਾ ਲਾਵੇ ਜਿਤ ਸੁਖ ਵਸੇ ਮਨ ਆਏ। ਜਿਸ ਸ਼ਬਦ ਨੇ ਹਿਰਦੇ ਵਿੱਚ ਸੁੱਖ ਦੇਣਾ ਸੀ ਉਹਦੇ ਨਾਲ ਮਹਾਰਾਜ ਜੀ ਕਹਿੰਦੇ ਚਿੱਤ ਨਹੀਂ ਲਾਇਆ।
ਤਾਮਸ ਲੱਗਾ ਸਦਾ ਫਿਰੇ, ਤਮੋ ਗੁਣੀ, ਤਮੋ ਗੁਣੀ ਹੋ ਗਿਆ, ਤਮੋ ਭਾਵ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ ਰਿਹਾ, ਸਦਾ ਫਿਰੇ ਤਮਾ ਦੇ ਵਿੱਚ, ਤਾਮਸ ਤਮਾ ਦੇ ਵਿੱਚ। ਮਹਾਰਾਜ ਜੀ ਕਹਿੰਦੇ ਤਾਮਸ ਲੱਗਾ ਸਦਾ ਫਿਰ, ਸਦਾ ਤਮਾ ਦੇ ਵਿੱਚ ਹੀ ਲੱਗਾ ਰਹਿੰਦਾ। ਜਿਵੇਂ ਅਸੀਂ ਕਹਿੰਦੇ ਤੈਨੂੰ ਤਮਾ ਲੱਗੀ ਹੈ। ਅਹਨਿਸ ਜਲਤ ਬਿਹਾਏ, ਦਿਨ ਰਾਤ ਮਹਾਰਾਜ ਜੀ ਕਹਿੰਦੇ ਇਹਦੀ ਉਮਰ ਲੰਘਦੀ ਜਾਂਦੀ, ਗੁਜ਼ਰਦੀ ਜਾਂਦੀ, ਪਰ ਤਮਾ ਦੇ ਵਿੱਚ ਹੀ ਲੱਗੀ ਰਹੀ ਹੈ, ਤਮਾ ਦੇ ਵਿੱਚ ਗੁਜ਼ਰੀ ਜਾਂਦੀ ਹੈ। ਧਿਆਨ ਦੇਣਾ, ਤਮਾ ਦੇ ਵਿੱਚ ਨਹੀਂ, ਉਹ ਤੇ ਫਿਰ ਸੇਕ ਦੇਵੇਗੀ ਤਮਾ, ਪਰੇਸ਼ਾਨੀ ਦੇਵੇਗੀ। ਤਮਾ ਵਾਲਾ ਬੰਦਾ ਸ਼ਾਂਤ ਰਿਲੈਕਸ ਨਹੀਂ ਹੁੰਦਾ, ਪੀਸ ਆਫ ਮਾਈਂਡ ਨਹੀਂ ਮਿਲਦਾ। ਸੋ ਤਮਾ ਦੇ ਵਿੱਚ ਨਹੀਂ ਗੁਜ਼ਾਰਨਾ, ਅਸੀਂ ਉਸ ਦੇ ਉਸ ਦੀ ਯਾਦ ਦੇ ਵਿੱਚ ਰਾਤ ਦਿਨ ਗੁਜ਼ਾਰਨਾ। ਮਹਾਰਾਜ ਕਹਿੰਦੇ ਨੇ ਜੋ ਤਿਸ ਭਾਵੇ ਸੋ ਥੀਐ, ਕਹਿਣਾ ਕਿਛੂ ਨਾ ਜਾਏ। ਜੋ ਪਰਮਾਤਮਾ ਨੂੰ ਚੰਗਾ ਲੱਗਦਾ ਨਾ ਸਾਧ ਸੰਗਤ ਜੀ, ਉਹੀ ਹੁੰਦਾ। ਮਹਾਰਾਜ ਕਹਿੰਦੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਬੜੀ ਪਿਆਰੀ ਪੰਕਤੀ ਹੈ। ਪਰਮਾਤਮਾ ਨੂੰ ਕੀ ਚੰਗਾ ਲੱਗਦਾ ਨਾ ਮੈਨੂੰ ਪਤਾ ਨਾ ਤੁਹਾਨੂੰ ਪਤਾ। ਜੋ ਤਿਸ ਭਾਵੈ ਸੋ ਥੀਐ, ਹੋਣਾ ਉਹੀ ਹੈ ਜੋ ਪਰਮਾਤਮਾ ਨੂੰ ਚੰਗਾ ਲੱਗਦਾ। ਮੈਂ ਕਹਾਂ ਵੀ ਇੱਦਾਂ ਹੋ ਜਾਏ, ਜੇ ਇੱਦਾਂ ਹੁੰਦਾ ਹੁੰਦਾ ਤੇ ਸਾਰੇ ਲੋਕ ਸੁਖੀ ਨਾ ਹੋ ਜਾਂਦੇ। ਜੇ ਮੈਂ ਕਹਿੰਦਾ ਜਾਂ ਤੁਸੀਂ ਕਹਿੰਦੇ ਨਹੀਂ ਇੱਦਾਂ ਆਪਾਂ ਕਰਨਾ, ਇੱਦਾਂ ਸਾਡੇ ਘਰ ਹੋਵੇ, ਇੱਦਾਂ ਮੇਰੇ ਨਾਲ ਹੋਵੇ, ਫਿਰ ਤੇ ਦੁਨੀਆ ਵਿੱਚ ਲੋਕੀ ਰੱਬ ਨੂੰ ਵੀ ਨਾ ਯਾਦ ਕਰਦੇ ਜੇ ਆਪਣੀ ਮਨਮਰਜ਼ੀ ਨਾਲ ਇੱਦਾਂ ਹੋਣ ਲੱਗ ਜਾਂਦਾ। ਮਹਾਰਾਜ ਕਹਿੰਦੇ ਇੱਦਾਂ ਨਹੀਂ ਹੋਣਾ, ਵੀ ਜੋ ਕੁਝ ਮਾਲਕ ਨੇ ਕਰਨਾ ਨਾ ਹੋਣਾ ਉਹੀ ਹੈ। ਇਹਨਾਂ ਜਨਤਾ ਕੇ ਵਸ ਕਿਛ ਨਹੀਂ, ਜੋ ਮਾਲਕ ਨੇ ਕਰਨਾ ਹੋਣਾ ਉਹੀ ਹੈ। ਤੇ ਮਾਲਕ ਜੋ ਕਰਦਾ ਫਿਰ ਉਹ ਸਹੀ ਕਰਦਾ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਸੋ ਉਹਦੇ ਹੁਕਮ ਦੇ ਵਿੱਚ ਹੀ ਸਭ ਕੁਝ। ਸਤਿਗੁਰ ਅਗਲੀ ਪੰਕਤੀ, ਜੋ ਤਿਸ ਭਾਵੈ ਸੋ ਥੀਐ, ਕਹਿਣਾ ਕਿਛੂ ਨਾ ਜਾਏ। ਸੋ ਉਹੀ ਕੁਛ ਹੋਣਾ ਜੋ ਪਰਮਾਤਮਾ ਨੂੰ ਚੰਗਾ ਲੱਗਦਾ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਮਹੱਲਾ ਤੀਜਾ, ਤੀਜੇ ਪਾਤਸ਼ਾਹ ਜੀ ਫਰਮਾਨ ਕਰਦੇ, ਸਤਿਗੁਰ ਫਰਮਾਇਆ ਕਾਰੀ ਇਹੋ ਕਰਿਓ। ਕਹਿੰਦੇ ਗੁਰੂ ਸਾਹਿਬ ਨੇ ਹੁਕਮ ਦਿੱਤਾ ਭਾਈ ਵੀ ਇਹ ਕਰ ਕਰ ਕਰਮ ਕਰ ਜਾਂ ਕਾਰ ਕਰ ਭਰਮ ਕੇ ਛੌੜ ਕੱਟਣ ਦੇ ਲਈ, ਭਾਵ ਇਹ ਇਲਾਜ ਕਰ। ਸਤਿਗੁਰ ਫਰਮਾਇਆ ਕਾਰੀ ਇਹੋ ਕਰਿਓ ਗੁਰੂ ਦੁਆਰੇ ਹੋਏ ਕੈ। ਗੁਰੂ ਦੇ ਘਰ ਜਾ ਕੇ ਜਾਂ ਗੁਰੂ ਦੇ ਸ਼ਬਦ ਵਿੱਚ ਜਾ ਕੇ ਗੁਰੂ ਦੁਆਰੇ ਹੋਏ ਕੈ ਸਾਹਿਬ ਸਮਾ ਲਿਓ। ਗੁਰੂ ਦੀ ਗੋਦ ਵਿੱਚ ਬਹਿ ਕੇ ਮਾਲਕ ਨੂੰ ਯਾਦ ਕਰ। ਗੁਰੂ ਘਰ ਜਾ ਕੇ ਪੜ੍ਹਾਈ ਕਰ, ਸਕੂਲ ਜਾ ਕੇ ਪੜ੍ਹਾਈ ਕਰ। ਘਰ ਵੀ ਲੋਕੀ ਕਰਦੇ ਨੇ, ਪਰ ਗੁਰੂ ਘਰ ਜਾ ਕੇ ਪੜ੍ਹਾਈ ਕਰਨ ਦਾ ਬਹੁਤ ਫਲ ਹੈ। ਗੁਰੂ ਦੁਆਰੇ ਹੋਏ ਕੈ ਸਾਹਿਬ ਸਮਾ ਲੇਹੋ। ਸਾਹਿਬ ਸਦਾ ਹਜੂਰ ਹੈ, ਭਰਮੇ ਕੇ ਛੌੜ ਕੱਟ ਕੇ ਅੰਤਰ ਜੋਤ ਧਰਿਓ। ਮਹਾਰਾਜ ਕਹਿੰਦੇ ਮਾਲਕ ਸਦਾ ਤੇਰੇ ਅੰਗ ਸੰਗ ਹੈ। ਕੀ ਸਾਡੇ ਸਾਰਿਆਂ ਦੇ ਹੈ? ਮੇਰੇ ਤੁਹਾਡੇ? ਬਿਲਕੁਲ ਸਾਰਿਆਂ ਦੇ। ਕਿਸੇ ਨੂੰ ਇੰਜ ਨਹੀਂ ਕਿਹਾ ਵੀ ਕੋਈ ਬੰਦਾ ਚੰਗਾ ਨਾ ਹੋਵੇ ਵੀ ਮਾਲਕ ਉਹਦੇ ਅੰਗ ਸੰਗ ਨਹੀਂ। ਨਹੀਂ ਨਹੀਂ ਨਹੀਂ, ਸਾਰੇ ਮਾਲਕ ਦੇ ਬੰਦੇ ਨੇ। ਸਾਨੂੰ ਇੱਦਾਂ ਲੱਗਦਾ ਵੀ ਮੁਸਲਮਾਨਾਂ ਦੇ ਥੋੜ੍ਹਾ ਅੰਗ ਸੰਗ ਹੋਏਗਾ, ਸਿੱਖਾਂ ਦੇ ਰਹਿੰਦਾ। ਸਾਨੂੰ ਲੱਗਦਾ, ਹੋ ਸਕਦਾ ਮੁਸਲਮਾਨਾਂ ਨੂੰ ਲੱਗਦਾ ਹਿੰਦੂ ਦੇ ਅੰਗ ਸੰਗ ਥੋੜ੍ਹਾ ਹੋਏਗਾ, ਮੇਰੇ ਹੈ। ਪਰ ਮਹਾਰਾਜ ਨੇ ਕਹਿਤਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਚਾਹੇ ਸਰਹੱਦ ਤੋਂ ਇੱਧਰ ਆ, ਚਾਹੇ ਲਹਿੰਦੇ ਵਾਲੇ ਨੇ, ਚਾਹੇ ਚੜ੍ਹਦੇ ਵਾਲੇ ਹੈ, ਰੱਬ ਦੇ ਬੰਦੇ। ਉਹ ਵੱਖਰੀ ਗੱਲ, ਇੱਕ ਦੂਜੇ ਨੂੰ ਮਾਰ ਰਹੇ ਨੇ ਗੋਲੇ ਮਾਰ ਮਾਰ ਕੇ, ਠੀਕ ਹੈ, ਝੂਠੀ ਸ਼ੋਹਰਤ ਦੇ ਲਈ, ਝੂਠੇ ਦਲਾਸਿਆਂ ਦੇ ਲਈ। ਹੈ ਬੰਦੇ ਹੀ ਨੇ ਮਾਲਕ ਦੇ, ਸਾਰੇ ਮਾਲਕ ਦੇ ਬੰਦੇ ਨੇ। ਰੱਬ ਕਿਸੇ ਦਾ ਨੁਕਸਾਨ ਨਹੀਂ ਕਰਦਾ ਤੇ ਨਾ ਹੀ ਕਿਸੇ ਦਾ ਨੁਕਸਾਨ ਹੋਵੇ। ਕਿਸੇ ਵੀ ਦੇਸ਼ ਵਿੱਚ ਰਹਿੰਦੇ ਹੋਏ ਕਿਸੇ ਵੀ ਇਨਸਾਨ ਦਾ ਨੁਕਸਾਨ ਨਾ ਹੋਵੇ, ਸਾਡੇ ਗੁਰੂਆਂ ਨੇ ਸਾਨੂੰ ਦੱਸਿਆ, ਕਿਉਂਕਿ ਅਸੀਂ ਇਨਸਾਨੀਅਤ ਸਾਨੂੰ ਸਿਖਾਈ ਹੈ। ਸਾਨੂੰ ਗੁਰੂ ਨੇ ਨਾ ਧੜਿਆਂ ਵਿੱਚ ਵੰਡਿਆ, ਨਾ ਗੁਰੂ ਨੇ ਸਾਨੂੰ ਹੱਦਾਂ ਵਿੱਚ ਵੰਡਿਆ, ਨਾ ਗੁਰੂ ਨੇ ਸਾਨੂੰ ਜਾਤਾਂ ਵਿੱਚ ਵੰਡਿਆ, ਨਾ ਗੁਰੂ ਨੇ ਸਾਨੂੰ ਕਿਸੇ ਕਿਸੇ ਵੀ ਧਰਮ ਵਿੱਚ ਵੰਡਿਆ। ਗੁਰੂ ਨੇ ਵੰਡਿਆ ਹੀ ਨਹੀਂ। ਜਿਵੇਂ ਮੈਂ ਪੰਕਤੀ ਪੜ੍ਹੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਜਿਵੇਂ ਸਵੇਰੇ ਵੀ ਇੱਕ ਪੰਕਤੀ ਆਈ ਸੀ, ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਵੀ ਦਿਸਾਈ, ਵੀ ਸਾਰੀ ਧਰਤੀ ਸੜਦੀ ਪਈ ਹੈ, ਬਾਬਾ ਠਾਰਨ ਦੇ ਲਈ ਆਂਦਾ। ਤੇ ਬਾਬਾ ਨਾਨਕ ਇਕੱਲੇ ਹਿੰਦੂਆਂ ਕੋ, ਇਕੱਲੇ ਸਿੱਖਾਂ ਕੋ ਥੋੜ੍ਹਾ ਜਾਂਦਾ। ਕਿਤੇ ਤੁਸੀਂ ਹੈਰਾਨ ਹੋ ਜਾਓਗੇ ਜੇ ਤੁਸੀਂ ਭਾਈ ਬਾਲੇ ਵਾਲੀ ਸਾਖੀ ਵੀ ਪੜ੍ਹ ਕੇ ਦੇਖ ਲਓ, ਹੋਰ ਵੀ ਬੜੀਆਂ ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਲਿਖੀ ਹੈ, ਬਹੁਤ ਜਣਿਆਂ ਨੇ ਲਿਖੀ ਹੈ, ਸੈਂਕੜਿਆਂ ਨੇ ਲਿਖਿਆ ਗੁਰੂ ਨਾਨਕ ਦਾ ਜੀਵਨ। ਗੁਰੂ ਨਾਨਕ ਮਹਾਰਾਜ ਜੀ ਨੇ ਸਾਰਿਆਂ ਨੂੰ ਤਾਰਿਆ। ਉਹਨਾਂ ਨੇ ਜਿਹੜੀਆਂ ਦਿਲ ਵਿੱਚ ਹੱਦਾਂ ਜਿਹੜੀਆਂ ਸੀ ਨਾ, ਸਰਹੱਦਾਂ, ਇਹਨਾਂ ਨੂੰ ਮਿਟਾਇਆ, ਪਿਆਰ ਦਾ ਪੈਗਾਮ ਦਿੱਤਾ ਵੀ ਤੁਸੀਂ ਸਾਰੇ ਉਸ ਮਾਲਕ ਦੇ ਬੱਚੇ ਹੋ। ਔਰ ਬਾਣੀ ਵਿੱਚ ਉੱਚੀ ਉੱਚੀ ਪੜ੍ਹਾਇਆ, ਏਕ ਪਿਤਾ ਏਕ ਸਕੇ ਹਮ ਬਾਰਗ, ਤੂੰ ਮੇਰਾ ਗੁਰ ਹਾਈ। ਸੋ ਕਦੇ ਵੀ ਕੋਈ ਕਿਸੇ ਦੇ ਨੁਕਸਾਨ ਦੇ ਬਾਰੇ ਨਾ ਸੋਚੇ ਵੀ ਦੂਜੇ ਦਾ ਨੁਕਸਾਨ ਹੋਵੇ, ਦੂਜੇ ਦੇਸ਼ ਦਾ ਨੁਕਸਾਨ ਹੋਵੇ, ਸਾਡਾ ਨਾ ਹੋਵੇ, ਅਸੀਂ ਜਿੱਤ ਜਾਈਏ, ਦੂਜੇ ਹਾਰ ਜਾਈਏ। ਨਹੀਂ, ਇੱਥੇ ਸਾਰੇ ਹੀ ਚੰਗੇ ਨੇ। ਰੱਬ ਸਭ ਨੂੰ ਸੁਮੱਤ ਦੇਵੇ, ਇਹ ਅਰਦਾਸ ਕਰੀਏ ਵੀ ਕੋਈ ਜੰਗ ਨਾ ਲੱਗੇ, ਕਿਸੇ ਦਾ ਧੀ ਪੁੱਤ ਨਾ ਮਰੇ, ਨਾ ਹਿੰਦੂ ਦਾ ਮਰੇ, ਨਾ ਮੁਸਲਮਾਨ ਦਾ ਮਰੇ, ਨਾ ਈਸਾਈ ਦਾ ਮਰੇ, ਨਾ ਸਿੱਖ ਦਾ ਮਰੇ। ਸਾਰੇ ਪ੍ਰਭੂ ਭਗਵਾਨ ਦੀ ਔਲਾਦ ਹੈ, ਸਾਰੇ ਇਨਸਾਨ ਨੇ। ਸੋ ਇਨਸਾਨੀ ਜਾਮਾ ਬੜਾ ਪਿਆਰਾ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਮਹਾਰਾਜ ਜੀ ਫਰਮਾਨ ਕਰਦੇ ਨੇ, ਹਰ ਕਾ ਨਾਮ ਹੀ ਅੰਮ੍ਰਿਤ ਹੈ, ਹਰੀ ਦਾ ਨਾਮ ਹੀ ਅੰਮ੍ਰਿਤ ਹੈ। ਦਾਰੂ ਇਹ ਲਿਓ, ਦਾਰੂ ਲੈ ਜਾਓ, ਦਾਰੂ। ਨਾਮ ਜਿਹੜਾ ਸੁਣਦੇ ਪਏ, ਜਿਹੜੀਆਂ ਇਹ ਵਿਚਾਰਾਂ ਹੁੰਦੀਆਂ ਨੇ, ਦਾਰੂ ਨੇ ਦਾਰੂ। ਤੇ ਮਹਾਰਾਜ ਕਹਿੰਦੇ ਗੁਰੂ ਦੇ ਕੋਲ ਦਾਰੂ ਲੈ ਕੇ ਜਾਓ। ਜਿਵੇਂ ਅਸੀਂ ਡਾਕਟਰ ਨੂੰ ਕਹਿੰਦੇ ਹਾਂ, ਅੱਖਾਂ ਰੜਕ ਪੈਂਦੀ ਅੱਖਾਂ 'ਚ, ਭਾਈ ਦਾਰੂ ਦੇ ਦੇ, ਠੀਕ ਹੈ ਜੀ, ਉਹ ਦਾਰੂ ਦੇ ਦਿੰਦਾ। ਇੱਦਾਂ ਹੀ ਮਹਾਰਾਜ ਜੀ ਕਹਿੰਦੇ ਗਿਆਨ ਅੰਜਨ ਗੁਰ ਦੀਆ, ਸਾਡੀਆਂ ਅੱਖਾਂ ਦੇ ਵਿੱਚ ਮਹਾਰਾਜ ਜੀ ਨੇ ਸੁਰਮਾ ਪਾਇਆ, ਕਿਹੜਾ ਗਿਆਨ ਦਾ? ਇੱਥੋਂ ਸਾਨੂੰ ਗਿਆਨ ਦਿਸਦਾ, ਗਿਆਨ ਸੁਣਦਾ, ਗਿਆਨ ਮਤਲਬ ਖਾਣ ਨੂੰ ਮਿਲਦਾ, ਛਕਣ ਨੂੰ ਮਿਲਦਾ। ਸੋ ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਇਹ ਲਿਓ। ਸੋ ਮਹਾਰਾਜ ਕਹਿੰਦੇ ਉਸ ਪਿਆਰ ਨੂੰ ਪ੍ਰਾਪਤ ਕਰ, ਉਸ ਗੁਰੂ ਦੀ ਅਸੀਸ ਨੂੰ ਪ੍ਰਾਪਤ ਕਰ ਤੇ ਤੂੰ ਮਤਲਬ ਬਹੁਤ ਪਿਆਰਾ ਬਣ ਜਾਏਗਾ। ਪਿਆਰੇ ਨੂੰ ਪਿਆਰ ਕਰ, ਪਿਆਰਾ ਬਣ ਜਾਏਗਾ। ਨਾਨਕ ਇੱਥੇ ਸੁਖੇ ਅੰਦਰ ਰਖਸੀ, ਅੱਗਿਓਂ ਹਰ ਸਿਉ ਕੇਲ ਕਰਿਓ। ਸੋ ਮਹਾਰਾਜ ਕਹਿੰਦੇ ਇਸ ਸੰਸਾਰ ਵਿੱਚ ਵੀ ਸੁਖੀ ਰਹੇਗਾ ਤੇ ਪਰਲੋਕ ਦੇ ਵਿੱਚ ਵੀ ਆਪਣੇ ਬਾਪੂ ਨਾਲ ਖੁਸ਼ੀਆਂ ਮਾਣੇਗਾ। ਅੱਗੇ ਹਰ ਸਿਉ ਕੇਲ ਕਰਿਓ, ਕੇਲ ਮਤਲਬ ਆਪਣੇ ਉਸ ਮਾਲਕ ਨਾਲ ਪਿਆਰ, ਗੱਲਾਂ ਬਾਤਾਂ ਪਿਆਰ ਦੀਆਂ ਤੂੰ ਉੱਥੇ ਜਾ ਕੇ ਕਰੇਗਾ। ਪੌੜੀ। ਆਪੇ ਭਾਰ ਅਠਾਰਾਂ ਬਨਸਪਤ ਆਪੇ ਹੀ ਫਲ ਲਾਏ। ਮਹਾਰਾਜ ਜੀ ਕਹਿੰਦੇ ਮਾਲਕ ਨੇ ਆਪੇ ਹੀ ਸਾਰੇ ਬੂਟੇ ਲਾਏ ਨੇ, ਉਹਨਾਂ ਨੂੰ ਪੱਤਰ ਵੀ ਆਪ ਲਾਏ ਨੇ, ਉਹਨਾਂ ਨੂੰ ਫਲ ਵੀ ਆਪ ਲਾਏ ਨੇ। ਅਠਾਰਾਂ ਭਾਰ ਪੁਰਾਣਾ ਖਿਆਲ ਹੈ ਕਿ ਹਰੇਕ ਕਿਸਮ ਦੇ ਬੂਟੇ ਦਾ ਇੱਕ ਇੱਕ ਪੱਤਰ ਲਾ ਕੇ ਇਕੱਠਾ ਕਰੀਏ ਤਾਂ ਸਾਰਾ ਤੋਲ ਜਿਹੜਾ ਅਠਾਰਾਂ ਇਹ ਇੰਨਾ ਬਣਦਾ। ਚਲੋ ਇਹ ਤੋਂ ਇੱਕ ਭਾਰ ਜਿਹੜਾ ਪੰਜ ਮਣ ਦਾ ਹੁੰਦਾ ਤੇ ਅਠਾਰਾਂ ਲਿਖਿਆ ਵੀ ਕਿਸੇ ਵੀ ਬੂਟੇ ਦਾ ਇੱਕ ਇੱਕ ਪੱਤਾ ਲਾਈਏ, ਇੱਦਾਂ ਮਤਲਬ ਇੱਦਾਂ ਮਤਲਬ ਧਾਰਨਾ। ਸੋ ਮਹਾਰਾਜ ਕਹਿੰਦੇ ਆਪੇ ਭਾਰ ਅਠਾਰਾਂ ਬਨਸਪਤ ਆਪੇ ਹੀ ਫਲ ਲਾਏ, ਆਪ ਹੀ ਉਸਨੇ ਇਹ ਬੂਟੇ ਲਾਏ ਨੇ, ਅਸੀਂ ਬੂਟੇ ਹਾਂ ਉਹਦੇ, ਤੇ ਆਪ ਹੀ ਸਾਨੂੰ ਉਹ ਫਲ ਲਾਉਂਦਾ, ਆਪ ਹੀ ਪੱਤਝੜ ਲਿਆਂਦਾ ਤੇ ਆਪ ਹੀ ਬਸੰਤ ਲਿਆਉਂਦਾ। ਸਾਡੀ ਜ਼ਿੰਦਗੀ ਵਿੱਚ ਜਦੋਂ ਦੁਖੀ ਹੁੰਦੇ ਹਾਂ ਪੱਤਝੜ ਹੁੰਦੀ ਹੈ, ਤੇ ਜਦੋਂ ਸੁਖੀ ਹੁੰਦੇ ਹਾਂ ਅਸੀਂ ਕਹਿੰਦੇ ਵੀ ਬਸੰਤ ਆ ਗਈ। ਠੀਕ ਹੈ ਜੀ। ਤੇ ਜ਼ਿੰਦਗੀ ਜਿਸ ਦੀ ਮਰਜ਼ੀ ਹੋਵੇ, ਸਦਾ ਜ਼ਿੰਦਗੀ ਇੱਕੋ ਵਰਗੀ ਨਹੀਂ ਰਹਿੰਦੀ। ਜੇ ਕਿਉਂ ਕਹੇ ਵੀ ਸਦਾ ਆਪਾਂ ਜਿੱਤਦੇ ਰਹੀਏ, ਨਾ ਸਦਾ ਜਿੱਤ ਹੁੰਦੀ ਹੈ। ਜੇ ਸਦਾ ਬੰਦਾ ਕਹੇ ਹਾਰਦੇ ਰਹੀਏ, ਨਾ ਸਦਾ ਹਾਰ ਹੁੰਦੀ ਹੈ। ਜੇ ਕੋਈ ਸੋਚੇ ਵੀ ਸਦਾ ਅਸੀਂ ਦੁਖੀ ਰਹਿਣਾ, ਨਾ, ਕਦੀ ਵੀ ਸਦਾ ਦੁਖੀ ਨਹੀਂ ਰਹਿਣਾ। ਜੇ ਕੋਈ ਕਹੇ ਸਦਾ ਅਸੀਂ ਸੁਖੀ ਰਹੀਏ, ਸੁਖੀ ਵੀ ਨਹੀਂ ਸਦਾ ਰਹਿਣਾ, ਕਿਉਂਕਿ ਇਹ ਕੱਪੜੇ ਨੇ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਇਹ ਮਹਾਰਾਜ ਨੇ ਸਾਨੂੰ ਸਿੱਖਿਆ ਦਿੱਤੀ ਹੈ। ਇਸ ਕਰਕੇ ਆਪੇ ਮਾਲੀ ਆਪ ਸਭ ਸਿੰਚੇ, ਮਹਾਰਾਜ ਆਪ ਹੀ ਮਾਲੀ ਹੈ, ਅਸੀਂ ਉਹਦੇ ਬਾਗ ਦੇ ਫੁੱਲ ਹਾਂ ਤੇ ਸਾਨੂੰ ਉਹ ਪਾਣੀ ਦੇ ਰਿਹਾ ਬਾ, ਮਤਲਬ ਜੋ ਸਾਨੂੰ ਪਹਿਨਣ ਨੂੰ ਖਾਣ ਨੂੰ ਦੇ ਰਿਹਾ, ਇਹ ਉਹ ਮਾਲੀ ਜਿਹੜਾ ਹੈ ਪਾਣੀ ਦੇ ਰਿਹਾ। ਮਹਾਰਾਜ ਕਹਿੰਦੇ ਆਪੇ ਮਾਲੀ ਆਪ ਸਭ ਸਿੰਚੈ, ਮਤਲਬ ਆਪ ਹੀ ਪਾਣੀ ਦਿੰਦਾ ਪਿਆ, ਆਪੇ ਹੀ ਮੂੰਹ ਪਾਏ ਤੇ ਆਪੇ ਹੀ ਫਲ ਸਾਨੂੰ ਮਤਲਬ ਦਿੰਦਾ ਖਾਣ ਨੂੰ। ਸਾਨੂੰ ਕਿੰਨਾ ਕੁਝ ਖਾਣ ਨੂੰ ਦਿੱਤਾ ਹੈ, ਕਿੰਨੀਆਂ ਚੀਜ਼ਾਂ ਦਿੱਤੀਆਂ, ਸੈਂਕੜੇ ਹਜ਼ਾਰਾਂ ਲੱਖਾਂ। ਆਪੇ ਕਰਤਾ ਆਪੇ ਭੁਗਤਾ ਆਪੇ ਦੇ ਦਵਾਏ। ਮਹਾਰਾਜ ਆਪ ਹੀ ਸਭ ਕੁਝ ਕਰਨ ਵਾਲਾ, ਆਪ ਹੀ ਭੋਗਣ ਵਾਲਾ, ਆਪ ਹੀ ਦਿੰਦਾ, ਆਪ ਹੀ ਦਵਾਉਂਦਾ।
ਮਹਾਰਾਜ ਸਾਰਾ ਕੁਝ ਆਪ ਹੀ ਕਰਦਾ ਪਿਆ। ਆਪੇ ਸਾਹਿਬ ਆਪੇ ਹੈ ਰਾਖਾ, ਆਪੇ ਰਿਆ ਸਮਾਏ। ਮਾਲਕ ਸਾਰਿਆਂ ਦਾ ਰਾਖਾ ਆਪ ਹੀ ਹੈ। ਤੇ ਧਿਆਨ ਦੇਣਾ, ਰਾਖਾ ਮਾਲਕ ਆਪ ਹੈ। ਜਦੋਂ ਅਸੀਂ ਉਸ ਨੂੰ ਭੁੱਲ ਜਾਂਦੇ ਹਾਂ, ਫਿਰ ਉਹ ਸਾਨੂੰ ਕਈ ਵਾਰ ਦਿਖਾ ਦਿੰਦਾ ਹੈ ਕੁਛ ਨਾ ਕੁਛ, ਤੇ ਬਾਕੀ ਉਹ ਕਿਸੇ ਦਾ ਬੁਰਾ ਨਹੀਂ ਕਰਦਾ। ਜਨ ਨਾਨਕ ਵਡਿਆਈ ਆਖੇ ਹਰ ਕਰਤੇ ਕੀ, ਜਿਸ ਨੂੰ ਤਿਲ ਨਾ ਤਮਾਏ। ਸੋ ਮਹਾਰਾਜ ਕਹਿੰਦੇ ਸੇਵਕ ਉਸ ਦਾ ਸੇਵਕ ਇਹ ਨਾਨਕ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਜੋ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਉਹਨੂੰ ਰੱਤੀ ਵੀ ਤਮਾ ਨਹੀਂ ਹੈ। ਜਿਸ ਨੂੰ ਤਿਲ ਨਾ ਤਮਾਏ, ਜਨ ਨਾਨਕ ਵਡਿਆਈ ਆਖੇ ਹਰ ਕਰਤੇ ਕੀ, ਜਿਸ ਨੂੰ ਤਿਲ ਨਾ ਤਮਾਏ। ਸੋ ਇਹ ਸੀ ਬਹੁਤ ਹੀ ਪਿਆਰਾ ਸ਼ਬਦ ਅੱਜ ਦਾ ਲੜੀਵਾਰ, ਜਿਸ ਦੀ ਬਹੁਤ ਹੀ ਪਿਆਰੀ ਵਿਚਾਰ ਮਹਾਰਾਜ ਜੀ ਨੇ ਕਰਵਾਈ ਹੈ। ਕਿਰਪਾ ਕਰਕੇ ਸੇਵਾ ਲਈ ਹੈ। ਇਹਦਾ ਭਾਵ ਅਰਥ ਸਭ ਦੇ ਹਿਰਦਿਆਂ ਤੇ ਵਸੇ ਮਹਾਰਾਜ, ਸਭ ਦੇ ਬੱਚਿਆਂ ਨੂੰ, ਪਰਿਵਾਰਾਂ ਨੂੰ ਖੁਸ਼ੀਆਂ, ਸਭ ਨੂੰ ਤੰਦਰੁਸਤੀਆਂ, ਅੰਮ੍ਰਿਤ ਵੇਲਾ ਦੇਵੇ ਮਹਾਰਾਜ, ਸਭ ਦੇ ਕਾਰਜ ਰਾਸ ਕਰੇ, ਸਭ ਦੀ ਭਾਵਨਾ ਸਾਫ਼ ਹੋਵੇ ਤੇ ਗੁਰੂ ਕੋਲੋਂ ਸਾਰੇ ਝੋਲੀਆਂ ਭਰ ਕੇ ਜਾਣ। ਇਹੀ ਮਹਾਰਾਜ ਚਰਨਾਂ ਚ ਅਰਦਾਸ ਹੈ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।